ਉਹ ਦੁਬਾਰ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆ ਇਹੀ ਵੀ ਉਹਨਾਂ ਦੀ ਛੱਤ ਡਿੱਗੀ ਜਦੋਂ ਮੈਂ ਆਈ ਆਂਗੀ ਉਦੋਂ ਇਹ ਬਾਹਰ ਕੱਢ ਲੇ ਤੇ ਜੀ ਮੈਂ ਨਾਲ ਗਈ ਆਂਗੀ ਬੇਬੇ ਹਸਪਤਾਲ ਚ ਜਾ ਕੇ ਪੂਰੀ ਹੋ। ਫੋਨ ਆਉਂਦੇ-ਉਂਦੇ ਮੈਨੂੰ ਐ ਲੱਗੇ ਵੀ ਪੱਖਾ ਘੁੰਮੀ ਜਾਂਦਾ ਹੈਗਾ। ਉਹ ਆਪਣੇ ਘਰ ਵਾਲੇ ਨੇ ਦੱਸਿਆ ਕਹਿੰਦੇ ਜੇ ਆਪਣਾ ਪੱਖਾ ਘੁੰਮਦਾ ਬਸ ਐ ਇੰਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ। ਮੇਰਾ ਨਾਮ ਤਾਂ ਚਰਨਜੀਤ ਹੈ ਜੀ। ਪਿੰਡ ਕੀ ਹੈ ਜੀ? ਖਰਕ। ਕੀ ਕਟਣਾ ਹੋਈ ਅੱਜ ਰਾਤ ਨੂੰ? ਕਟਣਾ ਜੀ ਇਹ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈ ਆਂ ਉਦੋਂ ਸਹੀ ਸਲਾਮਤ ਠੀਕ ਠਾਕ ਬੈਠ ਉਹ ਦੁਬਾਰ ਮੈਨੂੰ 8:30 ਵਜੇ ਕੋਈ ਬੁਲਾ ਕੇ ਲੈ ਆਈਏਗੀ ਵੀ ਉਹਨਾਂ ਦੀ ਛੱਤ ਟਿੱਕੀ ਜਦੋਂ ਮੈਂ ਆਈਾਂਗੀ ਉਦੋਂ ਇਹ ਬਾਹਰ ਕੱਢ ਲੈ ਤੇ ਜੀ ਮੈਂ ਨਾਲ ਗਈਾਂਗੀ ਬੇਬੇ ਹਸਪਤਾਲ ਚ ਜਾ ਕੇ ਪੂਰੀ ਹੋ ਗਈ ਜੀ ਇਹ ਚੰਡੀਗੜ੍ਹ ਲੈ ਗਈ ਇਹਨਾਂ ਨੂੰ ਠੀਕ ਹੈ ਕਿਵੇਂ ਕਰ ਪੁਰਾਣਾ ਸੀ ਜਾਣਾ ਕਿ ਨਾ ਜਾਦੇ ਕੋਈ ਪੁਰਾਣਾ ਨਹੀਂ ਇਹ ਸਭ ਠੀਕ ਹੈ ਸੁਣ ਕੇ ਮੈਨੂੰ ਲੱਗਦਾ ਵੀ ਛੱਤ ਕਿਉਂ ਗਿਰੀ ਜੀ ਕੋਈ ਵਜ੍ਹਾ ਲੱਗਦੀ ਹੋਊਗੀ ਛੱਤ ਤਾਂ ਜੀ ਹੁਣ ਮੈਂ ਤਾਂ ਮੈਨੂੰ ਵੀ ਇੰਤਾਜਾ ਕੋਈ ਪੁਰਾਣੀ ਹੋਣਾ ਨਾ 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 ਇੰਨੀ ਪੁਰਾਣੀ ਨਹੀਂ ਹੈਗੀ ਤੇ ਛੱਤ ਹੈ ਛੱਤ ਤਾਂ ਦਿਖੇ ਰਹੀ ਜੇ ਲੱਕੜਾਂ ਜਿਵੇਂ ਬਾਲੇ ਹੁੰਦੇ ਨੇ ਜਿ ਨੇ ਤਾਂ ਜੀ ਕੋਸ ਨਹੀਂ ਗਏ ਸਾਡੇ ਵੀ ਦੇਖ ਤੈਨੂੰ ਮੌਕੇ ਤੇ ਪਤਾ ਲੱਗਿਆ ਦੀ ਥੱਲੇ ਕੌਣ ਕੌਣ ਮੌਕੇ ਦੀ ਕਿੰਨੇ ਕ ਜਾਨੇ ਬੈਠੇ ਸੀ ਇਹ ਤਿੰਨੇ ਮੈਂਬਰ ਨੇ ਜੀ ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇ ਗਏ ਮਾਤਾ ਤੇ ਦੋ ਜੀ ਇਹ ਆਪ ਤੇ ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਤੇ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸਚ ਤੇ ਵੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ ਉਹਨੇ ਮੈਨੂੰ ਐ ਲੱਗਿਆ ਵੀ ਪੱਖਾ ਘੁੰਮੀ ਜਾਂਦਾ ਹੈਗਾ ਉਹ ਆਪਰੇ ਘਰ ਵਾਲੇ ਨੂੰ ਦੱਸਿਆ ਕਿ ਨਹੀਂ ਜੀ ਆਪਣਾ ਪੱਖਾ ਘੁੰਮਦਾ ਬਸ ਐ ਐਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ ਕਿੰਨੇ ਕ ਸਮਾਨ ਥੱਲੇ ਦਬ ਗਿਆ ਵਗੈਰਾ ਜੀ ਹਾਂ ਤਾਂ ਜੀ ਦੇਖ ਲਓ ਤੁਸੀਂ ਬਹੁਤ ਪਿਆ ਅੰਦਰ ਗੱਡੀ ਫੁੱਟ ਗਈ ਜੀ ਕੱਪੜੇ ਸਿਉਣ ਵਾਲੀ ਮਸ਼ੀਨ ਬਾਕੀ ਸਾਰਾ ਸਮਾਨ ਉਰ ਹੀ ਰੱਖ ਦਿੱਤਾ ਸਭ ਕੁਸ ਹੈ ਜੀ ਅੰਦਰ ਪੇਟੀ ਭਰੀ ਪਈਏ ਸਮਾਨ ਦੀ ਸਭ ਕੁਸੇ ਖਰਾਬ ਹੋ ਗਈ ਠੀਕ ਲਗਤ ਵੀ ਲੱਖ ਰੁਪਏ ਦਾ ਨੁਕਸਾਨ ਹੈ ਜੀ ਬਹੁਤ ਜ਼ਿਆਦਾ ਹੈ ਜੀ ਲੱਖਾਂ ਨਾਲ ਤਾਂ ਕਿੱਥੇ ਸਾਦੇ ਪ੍ਰਸ਼ਾਸਨ ਦੀ ਟੀਮ ਕੋਈ ਰਾਤ ਮੌਕੇ ਤੇ ਪਹੁੰਚੇ ਜੀ ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮਿਲਾ ਜੀ ਅਸੀਂ ਤਾਂ ਜੀ ਲੈ ਕੇ ਵਾਗੇ ਤੇ ਉਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਕਿ ਕੀਮਤ 11 ਵਜੇ ਮੋੜੀ ਹੈ ਜੀ ਉੱਥੋਂ ਠੀਕ ਨਾ ਮਰਜੀਤ ਸਿੰਘ ਤੇ ਪਿੰਡ ਪਿੰਡ ਘਰਾਚੋਂ ਹਾਂ ਬਾਪੂ ਜੀ ਕੀ ਘਟਨਾ ਹੈ ਕਟਣਾ ਅਚਾਨਕ ਮਲਕਮ ਹੋਇਆ ਹੈ ਕੀ ਛੱਤ ਟਿੱਕ ਛੱਤ ਟਿੱਕ ਦੀ ਕਿਲਖ ਸਾਰੀ ਕਿੰਨੇ ਕ ਖਾਂਸੀ ਗਈ ਇਹ ਇਹ ਖਾਨੇ ਜੀ ਅੱਠ ਹੁੰਨੇ ਕਿੰਨੇ ਸਾਲ ਹੋ ਗਏ ਨੂੰ ਬਣਾਈ ਰਹੀ ਇਹਨੂੰ 30 ਸਾਲ ਹੋ ਗਏ ਜੀ ਤੇ ਕਿਵੇਂ ਕਟਣਾ ਵੀ ਰਾਤ ਕਿਵੇਂ ਪਤਾ ਲੱਗਦਾ ਇਦਾਂ ਹੀ ਅੰਦਰ ਬਠੇ ਦੇ ਅਸੀਂ ਮਦਦ ਬਾਹਰ ਉਧਰ ਆ ਦੀ ਬਾਤ ਚ ਮੌਕੇ ਦੀ ਈਮੇਲ ਭੱਜ ਕੇ ਇਕੱਠੇ ਤੇਰਾ ਚ ਤਾਂ ਉਰੇ ਕੋਈ ਬੈਠੇ ਵਗੈਰੇ ਜੀ ਅੰਦਰ ਬਠੇ ਸੀ ਤਾਂ ਨਹੀਂ ਜੀ ਅੱਛਾ ਇਹ ਜਦਾ ਕਿਵੇਂ ਕਮਰਾ ਸੀਗਾ ਇਹ ਸਾਰਾ ਵੱਡਾ ਹਾਲ ਸੀ ਜੀ ਹਾਲ ਸੀ ਠੀਕ ਹੈ ਤਾਂ ਗੱਡੀ ਵੀ ਖੜੀ ਨਜ਼ਰ ਆ ਰਹੀ ਹਾਂ ਜੀ ਹਾਲ ਸੀ ਆ ਜੀ ਕਿੰਨੇ ਕ ਬੰਦੇ ਚ ਬੈਠੇ ਸੀ ਕਿੰਨੇ ਕ ਬੰਦੇ ਸੀ ਤਿੰਨੇ ਜੀ ਬੰਦੇ ਜੀ ਮੌਕੇ ਤੇ ਕੋਣ ਕੋਣ ਬੈਠੀ ਸੀ ਇੱਕ ਤਾਂ ਮਾਤਾ ਜੀ ਦੀ ਦੋਏ ਜੀ ਉਹਦੇ ਕੀ ਨਾਮ ਸੀ ਜੀ ਉਹਨਾਂ ਦੇ ਜਿਹੜੇ ਬੈਠੇ ਸੀ ਇੱਕ ਤਾਂ ਜਸ ਮੇਲ ਕੌਰ ਸੀ ਬਾਕੀ ਦੇ ਉਹ ਅਮਰੀਕ ਸਿੰਘ ਆ ਉਹਦਾ ਦੂ ਮੇਰਾ ਨਾਮ ਯਾਦ ਆਉਂਦਾ ਇੱਕ ਉਹਦੇ ਨਾਲ ਸੀ ਨਾਮ ਯਾਦ ਕਿੰਨੇ ਕ ਸੱਟਾਂ ਵੱਜੀਆਂ ਨੇ ਕਿੰਨੇ ਕ ਨੁਕਸਾਨ ਹੋ ਗਿਆ ਨੁਕਸਾਨ ਤਾਂ ਹੀ ਮਤਲਬ ਸੱਟਾਂ ਜਿਹੜੇ ਸੱਟਾਂ ਲੱਗੀਆਂ ਹੋਈ ਨੁਕਸਾਨ ਹੋ ਗਿਆ ਮਾਤਾ ਜੀ ਮੌਕੇ ਦੀ ਪੂਰੀ ਹੋ ਗਈ ਉੱਥੇ ਜਾ ਕੇ ਸੰਗਰੂਰ ਜੀ ਕਿੰਨੇ ਕਿੱਥੇ ਰਹਿ ਰਹੇ ਕਿਤੇ ਰੈਫਰ ਚੰਡੀਗੜ੍ਹ ਨੇ ਬਾਕੀ ਦੋ ਹਣੇ ਚੱਕ ਨਹੀਂ ਲਈ ਹਾਂ ਦੱਸ ਹੀ ਨਹੀਂ ਉਹ ਕਿੱਥੇ ਰਹਿ ਰਹੇ ਨੇ ਚੰਡੀਗੜ੍ਹ ਨੇ ਜੋ ਜੀ ਜੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਆਇਆ ਜੀ ਹਾਲੇ ਤੱਕ ਜੋ ਵੀ ਨਹੀਂ ਕੋਈ ਨਹੀਂ ਆਇਆ ਜੀ ਉਹਨੇ ਮਾਲਕਾ ਨਾਲ ਉੱਥੇ ਦਾਦੇ ਤੇ ਆਪਣੇ ਸਰਪੰਚਾਂ ਕੋਲੇ ਆਪਾਂ ਗਏਗਾ ਜਾਂ ਡੀਸੀ ਆਗੇ ਦੀ ਮੌਕੇ ਤੇ ਪੂਰੇ ਤਾਂ ਨਹੀਂ ਆਏਗੇ ਪੂਰੀ ਨਾਇ ਉੱਥੇ ਆ ਗਿਆ ਸੀ ਮੈਂ ਰਗਵੀਰ ਸਿੰਘ ਨੰਬਰਦਾਰ ਜੀ ਪਿੰਡ ਕਰਾਚੋਂ ਰਾਤ ਕੀ ਘਟਨਾ ਸੀ ਕੀ ਜਾਲੀ ਰਾਤ ਤਕਰੀਬਨ 8:30 ਵਜੇ ਜੀ ਇਹ ਪਰਿਵਾਰ ਅੰਦਰ ਬੈਠਾ ਸੀ ਆਪਦੇ ਰੂਮ ਚ ਇੱਕਦਮ ਪਤਾ ਨਹੀਂ ਕੀ ਹੋ ਗਿਆ ਸਾਰਾ ਮਕਾਨ ਡਿੱਗ ਗਿਆ ਜਿਨ੍ਹਾਂ ਦਾ ਨਾ ਤਾਂ ਕਾफी ਨੁਕਸਾਨ ਹੋ ਗਿਆ ਗੱਡੀ ਸਾਰੀ ਟੁੱਟ ਗਈ ਜੀ ਇੱਕ ਮਾਤਾ ਦੀ ਡੈਥ ਹੋ ਗਈ ਜੀ ਦੋ ਦੋਏ ਜੀ ਆਪ ਵਰਿਕ ਸਿੰਘ ਤੇ ਉਹਦੀ ਮੈਸੇਜ ਪੀਜੀਆਈ ਚ ਦਾਖਲ ਨੇ ਉਹ ਵੀ ਸੀਰੀਅਸ ਨੇ ਜੀ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਬੰਦੇ ਦਾ ਮੁਆਵਜ਼ਾ ਦਿੱਤਾ ਜਾਵੇ ਆ ਕੇ ਪ੍ਰਸ਼ਾਸਨ ਅਧਿਕਾਰੀ ਇਹਦਾ ਮੌਕਾ ਦੇਖਣ ਜੀ ਆ ਤੁਸੀਂ ਮੌਜੂਦਾ ਨੰਬਰਦਾਰੋਂ ਪ੍ਰਸ਼ਾਸਨ ਦਾ ਅਧਿਕਾਰੀ ਹਾਲੇ ਤੱਕ ਤਕਨ ਰਾਤ ਦੀ ਘਟਨਾ ਤਕਰੀਬ ਸਵੇਰ ਦੇ 9 7 8 ਵਜੇ ਰੇ ਨੇ ਹੁਣ ਤੱਕ ਨਹੀਂ ਆਇਆ ਕਿਵੇਂ ਦੇਖਦੇ ਚੀਜ਼ਾਂ ਨੂੰ ਨਾ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ ਜੀ ਇਨਫਾਰਮੇਸ਼ਨ ਦਿੱਤੀ ਹੋਈ ਹੈ ਵੈਸੇ ਆ ਜਾਣਗੇ ਜੀ ਥੋੜਾ ਲੇਟ ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਦੀ ਵੱਡੀ ਨਲਾਇਕੀ ਹੈ ਜੀ ਇਹ ਚੀਜ਼ ਹਾਂਜੀ ਆਉਣਾ ਚਾਹੀਦਾ ਸੀ ਜਦੋਂ ਰਾਤ ਹੀ ਪਤਾ ਲੱਗਿਆ ਜੀ ਕਿਉਂ ਮੋਰਚਰੀ ਚ ਵੀ ਪਤਾ ਲੱਗ ਜਾਂਦਾ ਜੀ ਉਸ ਤੋਂ ਇਹਨਾਂ ਨੂੰ ਆਉਣਾ ਚਾਹੀਦਾ ਸੀ ਜੀ ਕੀ ਕਿਵੇਂ ਦੇਖਦੇ ਹੋ ਘਟਨਾ ਸੋਨੂੰ ਕਿਵੇਂ ਲੱਗਦਾ ਜੀ ਕੀ ਵਜ੍ਹਾ ਰਹੀ ਹੈ ਕੀ ਕਾਰਨ ਕੀ ਹੋ ਸਕਦਾ ਇਨਸੀਡੈਂਟ ਜੀ ਜਿਵੇਂ ਅਚਾਨਕ ਐਕਸੀਡੈਂਟ ਕਹਿ ਦੋ ਇੱਕ ਤਰ੍ਹਾਂ ਦਾ ਐਕਸੀਡੈਂਟ ਹੀ ਹੋਇਆ ਜੀ ਇਹ ਪਹਿਲੀ ਵਾਰ ਹੋਇਆ ਜੀ ਮੈਨੂੰ ਲੱਗਦਾ ਸਾਡੀ ਸੁਰਤ ਚ ਤੱਕ ਤੇ ਹੋਈ ਨਹੀਂ ਇਸ ਤਰ੍ਹਾਂ ਵੀ ਇੱਕ ਲੱਖ ਤੋਂ ਮਹਾਂ ਡਿੱਗ ਜੀ ਚੋਣ ਨੂੰ ਲੱਗਦਾ ਵੀ ਜਾਂ ਛੱਤ ਲੰਬੀ ਜਾਂ ਬਾਲੇ ਜਿਆਦਾ ਵੱਡੀ ਲੰਬੀ ਹੋਣ ਕਰ ਜਾਏ ਨਹੀਂ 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 ਇਹੋ ਜੀ ਕੋਈ ਵੱਡੀ ਗੱਲ ਨਹੀਂ ਹੈਗੀ ਜੀ ਉਹ ਵੱਡੀ ਗੱਲ ਨਹੀਂ ਜੀ ਕੋਈ ਡਬਲ ਆਫ ਪਾਏ ਹੋਏ ਸੀ ਗਾਡਰ 2 ਜੋੜ ਕੇ ਪਾਏ ਹੋਏ ਸੀ ਜੀ ਹਾਂ ਅਚਾਨਕ ਕੀ ਘਟਨਾ ਅਚਾਨਕ ਘਟਨਾ ਵਾਪਰੀ ਐਕਸੀਡੈਂਟ ਮੰਨੋ ਜੀ ਅਚਾਨਕ ਐਕਸੀਡੈਂਟ ਹੋ ਗਿਆ ਮੇਰਾ ਨਾਮ ਹਰਜਿੰਦਰ ਸਿੰਘ ਕਰਾਚੋਂ ਪਿੰਡ ਕੀ ਘਟਨਾ ਹੋਈ ਜੀ ਰਾਤ ਇਹ ਘਟਨਾ ਰਾਤ ਸਾਢੇ 8 ਵਜੇ ਦੀ ਘਟਨਾ ਜੀ ਪਿੰਡ ਕਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ ਮਾਤਾ ਜੀ ਬਿਮਾਰ ਥੋੜਾ ਜਿਹਾ ਸਿਹਤ ਤੋਂ ਡਾਊਨ ਸੀ ਉਹਨਾਂ ਦਾ ਪਤਾ ਸਦਾ ਦਾ ਕਿ 8:30 ਵਜੇ ਅੰਦਰ ਬੈਠੇ ਸੀਗੇ ਤੇ ਰਾਤ ਨੂੰ اچਾਂਚਕ ਇੱਕ ਬਾਲੇ ਦੀ ਸੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਸੱਤ ਉਹਨਾਂ ਦੇ ਉੱਪਰ ਡਿੱਗ ਗਈ ਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਸੱਤ ਡਿੱਗ ਗਈ ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲਖਵਾਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜਿਆਦੇ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ ਜਿਨ੍ਹਾਂ ਦੀ ਹਾਲਤ ਬਹੁਤ ਜਿਆਦਾ ਗੰਭੀਰ ਸੀਗਾ ਗੰਭੀਰ ਸਿਹਤ ਐਂਬੂਲੈਂਸ ਬਹੁਤ ਲੇਟ ਆਈ ਹੈ ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਾਹਨਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜਿਆਦਾ ਨਾਜ਼ੁਕ ਸੀ ਤੇ ਬਾਕੀ ਥੋੜਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿ ਕਿੰਨੇ ਕੁ ਬੰਦੇ ਇਸਲੇ ਵਿੱਚ ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜੀ ਹੈ ਨਵੀਂ ਗੱਡੀ ਹੈ ਜੀ ਲਗ ਇੱਕ ਮੋਟਰਸਾਈਕਲ ਆ ਬੋਲਡ ਲਗਭਗ 6-7 ਲੱਖ ਰੁਪਏ ਦੀ ਗੱਡੀ ਆ 2.5 ਲੱਖ ਰੁਪਏ ਦਾ ਜਗਲ ਬੋਲਡ ਆਉਂਦਾ ਜੀ ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ ਜਿਹੜਾ ਜਾਨੀ ਨੁਕਸਾਨ ਆ ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉਧਰ ਰਾਤ ਦੇ ਚ ਮੁੰਡੇ ਸਾਡੇ ਗਏ ਸੀ ਲੈ ਕੇ ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ ਪੀਜੀਆਈ ਰੈਫਰ ਕਰ ਦਿੱਤਾ ਸੀਗਾ ਅਮਰੀਕ ਸਿੰਘ ਦੀ ਕਿੰਨੀ ਉਮਰ ਹੈ ਜੀ ਉਹਨਾਂ ਦੀ ਉਮਰ ਅਮਰੀਕ ਸਿੰਘ ਦੀ ਉਮਰ ਲਗਭਗ 55 ਤੋਂ 60 ਸਾਲ ਦੇ ਵਿੱਚ ਹੈ ਜੀ ਤੇ ਉਹਨਾਂ ਦੀ ਮਿਸਿਸ ਦੀ ਉਹਨਾਂ ਦੀ ਉਮਰ ਵੀ 55 53 ਸਾਲ ਹੈ ਜੀ ਆ ਪ੍ਰਸ਼ਾਸਨ ਦੇ ਅਧਿਕਾਰੀ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ ਕਿਵੇਂ ਦੇਖਦੇ ਉਧਰੋਂ ਰਾਬਤੇ ਨਾਲ ਜੇ ਕੋਈ ਪ੍ਰਸ਼ਾਸਨ ਨਾਲ رابطہ ਹੋਇਆ ਜਾਂ ਕਿਸੇ ਨੇ ਫੋਨ ਵਗੈਰਾ ਕੀਤਾ ਤਾਂ ਸ਼ਾਇਦ ਮੈਨੂੰ ਉਹਨਾਂ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਪ੍ਰਸ਼ਾਸਨ ਪਹੁੰਚਿਆ ਜਾਂ ਨਾ ਪਹੁੰਚਿਆ ਵੈਸੇ ਸਾਡੇ ਇਹ ਜ਼ਿੰਮੇਵਾਰ ਵਿਅਕਤੀ ਤੇ ਇੱਥੇ ਮੁੰਡੇ ਸਾਰੇ ਆਏ ਹੋਏ ਤੇ ਕਿ ਉਹਨਾਂ ਨੇ ਫੋਨ ਵਗੈਰਾ ਕੀਤੇ ਨੇ ਐਂਬੂਲੈਂਸ ਜੀ ਆ ਗਈ ਸੀ ਥੋੜਾ ਜਿਹਾ 10 ਮਿੰਟ ਲੇਟ ਆਈ ਹੈਗੀ ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦਾ ਹੀ ਆ ਵੀ ਜਲਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਆਪਾਂ ਨੇੜੇ ਦੇ ਹਸਪਤਾਲ ਚਲੇ ਜੀ ਸੰਗਰੂਰ ਲੈ ਗਏ ਸੰਗਰੂਰ ਤੋਂ ਸੀਟੀ ਸਕੈਨ ਕਰਕੇ ਤੋ ਪਤਾ ਲੱਗਿਆ ਵੀ ਜਿਹੜੀ ਦੋਨਾਂ ਜਿਹਿਆਂ ਦੇ ਉਹੀ ਦੇ ਵਿੱਚ ਕਾਫੀ ਜਿਆਦਾ ਸੱਚ ਹੈਗੀ ਤੇ ਉਸ ਕਾਰਨ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਸੀ ਰਾਤ ਜੀ ਕਿਵੇਂ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ ਪ੍ਰਸ਼ਾਸਨ ਤੋਂ ਆ ਜੀ ਮੰਗ ਕਰਦੇ ਆ ਵੀ ਦੇਖੋ ਕੋਈ ਇਹ ਪੁਰਾਣਾ ਮਕਾਨ ਨਹੀਂ ਹੈਗਾ ਬਹੁਤਾ ਪੁਰਾਣਾ ਸਾਡੇ ਬਜ਼ੁਰਗ ਵੀ ਦੱਸਦੇ ਨੇ ਵੀ ਪਿੱਛੇ ਜੀ ਇਹਦਾ ਜਿਹੜਾ ਸੱਤ ਬਦਲੀ ਸੀ ਪਹਿਲਾਂ ਇਹ ਸਤੀਰਾਂ ਵਗੈਰਾ ਜਿਵੇਂ ਪੁਰਾਣੀਆਂ ਸੱਤਾ ਹੁੰਦੀਆਂ ਸੀ ਵੀ ਇਹਨਾਂ ਦਾ ਜਿਹੜਾ ਵੀ ਮਾਲੀ ਨੁਕਸਾਨ ਹੋਇਆ ਜਿਹੜਾ ਜਾਨੀ ਨੁਕਸਾਨ ਹੋ ਗਿਆ ਉਹਦੀ ਪਰਪਾਈ ਤਾਂ ਕਿਸੇ ਤੋਂ ਹੁੰਦੀ ਨਹੀਂ ਜੀ ਚਾਹੇ ਆਪਾਂ ਰੁਪਈਆਂ ਨਾਲ ਤਾਂ ਕੋਈ ਪਰਪਾਈ ਕਰ ਨਹੀਂ ਸਕਦਾ ਜਿਹੜਾ ਵੀ ਕੋਈ ਮਾਲੀ ਨੁਕਸਾਨ ਹੋਇਆ ਜਾਂ ਕੋਈ ਉਹਨਾਂ ਦਾ ਇਲਾਜ ਵਗੈਰਾ ਦਾ ਉਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹ ਆਪਦੇ ਸਿਰ ਤੇ ਲਵੇ